ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਵਿੱਚ 8 ਲੱਖ ਤੋਂ ਵੱਧ ਰਾਸ਼ਨ ਕਾਰਡ ਕੱਟਣ ਜਾ ਰਹੀ ਆ ਔਰ ਇਹਦੇ ਨਾਲ ਜੇ ਅਸੀਂ ਐਵਰੇਜ ਇੱਕ ਰਾਸ਼ਨ ਕਾਰਡ ਦੇ ਉੱਤੇ ਚਾਰ ਜੀ ਵੀ ਗਿਣੀਏ ਤੇ ਲਗਭਗ 32 ਲੱਖ ਤੋਂ ਵੱਧ ਲੋਕ ਜਿਹੜੇ ਨੇ ਇਹਦੇ ਤੋਂ ਪ੍ਰਭਾਵਿਤ ਹੋ ਰਹੇ ਨੇ। ਔਰ ਇਹ ਬਹੁਤ ਇੱਕ ਮੰਦਭਾਗਾ ਫੈਸਲਾ ਹੈ ਭਾਜਪਾ ਦਾ, ਕਿਉਂਕਿ ਪਹਿਲਾਂ ਭਾਜਪਾ ਜਿਹੜੀ ਆ ਉਹ ਵੋਟ ਚੋਰ ਬਣੀ ਤੇ ਵੋਟ ਚੋਰ ਤੋਂ ਬਾਅਦ ਹੁਣ ਰਾਸ਼ਨ ਚੋਰ ਵੀ ਜਿਹੜੀ ਆ ਉਹ ਬਣ ਗਈ ਆ। ਇੰਨੀ ਵੱਡੀ ਪੱਧਰ ਤੇ ਕਿਸੇ ਸੂਬੇ ਦੇ ਵਿੱਚੋਂ ਲੋਕਾਂ ਨੂੰ ਰਾਸ਼ਨ ਤੋਂ ਵਾਂਝੇ ਕਰਨਾ, ਇਹ ਬਹੁਤ ਮੰਦਭਾਗੀ ਗੱਲ ਆ। ਪੰਜਾਬ ਸੂਬਾ ਪੂਰੇ ਦੇਸ਼ ਦਾ ਢਿੱਡ ਭਰਦਾ ਆ। ਅਸੀਂ ਕਣਕ, ਚੌਲ ਪੈਦਾ ਕਰਨ ਦੇ ਵਿੱਚ ਵੀ ਮੋਹਰੀ ਹਾਂ, ਪਰ ਭਾਜਪਾ ਦੀ ਕੋਝੀ ਚਾਲ ਕਿ ਪੰਜਾਬ ਦੇ 32 ਲੱਖ ਲੋਕਾਂ ਦਾ, ਜੀਆਂ ਦਾ ਜਿਹੜਾ ਰਾਸ਼ਨ ਆ, ਇਹ ਖੋਹਿਆ ਜਾਵੇ, ਇਹ ਬਹੁਤ ਇੱਕ ਮਾੜੀ ਸੋਚ ਆ ਭਾਜਪਾ ਦੀ ਪੰਜਾਬ ਦੇ ਲੋਕਾਂ ਪ੍ਰਤੀ। ਰੋਜ਼ਾਨਾ ਗੱਲਾਂ ਕਰਦੇ ਨੇ ਕਿ ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ, ਪਿੰਡਾਂ ਦੇ ਵਿੱਚ ਜਾਂਦੇ ਹਾਂ, ਪਿੰਡਾਂ ਦੇ ਵਿੱਚ ਕੇਂਦਰ ਦੀਆਂ ਸਕੀਮਾਂ ਦੱਸਣ ਜਾਂਦੇ ਹਾਂ ਔਰ ਸਕੀਮਾਂ ਦੱਸਣ ਦੀ ਬਜਾਏ ਲੋਕਾਂ ਦਾ ਡਾਟਾ ਜਿਹੜਾ ਨਾ ਉਹ ਚੋਰੀ ਕਰ ਰਹੇ ਨੇ। ਕੀ ਇਹ ਪਿੰਡਾਂ ਦੇ ਵਿੱਚ ਜਾ ਕੇ ਇਹ ਵੀ ਦੱਸਣਗੇ ਕਿ ਜਿਹੜੀ ਭਾਜਪਾ ਦੀ ਸਰਕਾਰ ਆ, ਇਹ 8 ਲੱਖ ਤੋਂ ਵੱਧ ਪਰਿਵਾਰਾਂ ਦਾ ਰਾਸ਼ਨ ਜਿਹੜਾ ਆ, ਇਹ ਖੋਹਣ ਜਾ ਰਹੀ ਆ? ਸੋ ਜਿੱਥੇ ਇਹਨਾਂ ਨੂੰ ਆਪਦੀ ਕੋਈ ਫਾਇਦੇ ਵਾਲੀ ਗੱਲ ਹੁੰਦੀ ਆ, ਉੱਥੇ ਤਾਂ ਇਮੀਡੀਏਟਲੀ ਜਿਹੜਾ ਆ ਉਹ ਦੱਸਦੇ ਨੇ ਕਿ ਅਸੀਂ ਆਹ ਕਰਨ ਲੱਗੇ ਆ, ਉਹ ਕਰਨ ਲੱਗੇ ਆ, ਪਰ ਅਸਲੀ ਚਿਹਰਾ ਜਿਹੜਾ ਭਾਜਪਾ ਦਾ, ਉਹ ਲੋਕ ਵਿਰੋਧੀ ਆ, ਗਰੀਬ ਵਿਰੋਧੀ ਆ। ਪੰਜਾਬ ਦੇ ਵਿੱਚ 8 ਲੱਖ ਤੋਂ ਵੱਧ ਪਰਿਵਾਰ ਜਿਹੜੇ ਗਰੀਬੀ ਦੀ ਮਾਰ ਝੱਲ ਰਹੇ ਨੇ, ਮਹਿੰਗਾਈ ਦੀ ਮਾਰ ਝੱਲ ਰਹੇ ਨੇ ਔਰ ਮੁਸ਼ਕਲ ਦੇ ਨਾਲ ਆਪਣਾ ਗੁਜ਼ਾਰਾ ਕਰ ਰਹੇ ਨੇ, ਉਹਨਾਂ ਦਾ ਰਾਸ਼ਨ ਕਾਰਡ ਕੱਟਿਆ ਜਾਣਾ ਔਰ ਉਹਨਾਂ ਨੂੰ ਰਾਸ਼ਨ ਤੋਂ ਵਾਂਝੇ ਕਰਨਾ ਬਹੁਤ ਇੱਕ ਜਿਹੜੀ ਆ ਹਿਊਮੈਨਿਟੀ ਦੇ ਵਿਰੁੱਧ ਮੈਂ ਸਮਝਦਾ ਇੱਕ ਭਾਜਪਾ ਦੀ ਬਹੁਤ ਵੱਡੀ ਚਾਲ ਆ। ਸੋ ਅਸੀਂ ਇਸ ਫੈਸਲੇ ਦਾ, ਕੇਂਦਰ ਦੀ ਭਾਜਪਾ ਸਰਕਾਰ ਦੇ ਇਸ ਫੈਸਲੇ ਦਾ ਸਖਤ ਵਿਰੋਧ ਕਰਦੇ ਹਾਂ। ਅਸੀਂ ਪੰਜਾਬ ਦੇ ਵਿੱਚ ਕੋਈ ਵੀ ਰਾਸ਼ਨ ਕਾਰਡ ਜਿਹੜਾ ਆ ਉਹ ਕੱਟਣ ਨਹੀਂ ਦੇਵਾਂਗੇ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹਮੇਸ਼ਾ ਗਰੀਬ ਮਿਹਨਤਕਸ਼ ਲੋਕਾਂ ਦੇ ਨਾਲ ਜਿਹੜਾ ਆ ਉਹ ਖੜ੍ਹੀ ਆ। ਅਸੀਂ ਕਿਸੇ ਤਰ੍ਹਾਂ ਦਾ ਇਹ ਧੱਕਾ ਜਿਹੜਾ ਆ ਉਹ ਪੰਜਾਬ ਦੇ ਨਾਲ ਨਹੀਂ ਹੋਣ ਦੇਵਾਂਗੇ ਔਰ ਲੋਕਾਂ ਦੇ ਨਾਲ ਪਹਿਲਾਂ ਵੀ ਖੜ੍ਹੇ ਸੀਗੇ, ਅੱਜ ਵੀ ਖੜ੍ਹੇ ਆ। ਕਦਾਚਿਤ ਅਸੀਂ ਇਹ ਧੱਕੇਸ਼ਾਹੀ ਜਿਹੜੀ ਭਾਜਪਾ ਪੰਜਾਬ ਦੇ ਲੋਕਾਂ ਦੇ ਨਾਲ ਕਰਨਾ ਚਾਹੁੰਦੀ ਆ, ਇਹਨੂੰ ਕਦਾਚਿਤ ਬਰਦਾਸ਼ਤ ਜਿਹੜਾ ਆ ਉਹ ਨਹੀਂ ਕੀਤਾ ਜਾਊ।